ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜਾ ਬਲੌਗ ਦੇਖਣ ਵਾਲੇ ਮਿੱਤਰ, ਬੇਲੀ, ਰਿਸ਼ਤੇਦਾਰ ਜਿੰਨੇ ਵੀ ਨੇ, ਉਮੀਦ ਕਰਦਾ ਵੀ ਸਾਰਾ ਬਲੌਗ ਸਾਡਾ ਸਿਰੇ ਤੋਂ ਸਿਰੇ ਤੱਕ ਦੇਖਦੇ ਹੋਵੋਗੇ ਤੇ ਸਾਰਿਆਂ ਨੂੰ ਚੰਗਾ ਵੀ ਲੱਗਦਾ ਤੇ ਕਮੈਂਟ ਵੀ ਕਰਦੇ ਹੋਵੋਗੇ। ਮੈਨੂੰ ਘੱਟ ਪੜ੍ਹਨਾ ਆਉਂਦਾ। ਬਾਕੀ ਅੱਜ ਬਲੌਗ ਦੂਆ ਸਟਾਰਟ ਕਰਦੇ ਹਾਂ ਅਸੀਂ। ਅੱਜ ਬਣੂ ਸਾਡੇ ਪਕੌੜੇ। ਬਾਅਦ ਜਾਈ ਤੀ ਦੋਹਤੀ। ਹਾਂ ਤੀ। ਕੱਲ੍ਹ ਅਸੀਂ ਕਚੌਰੀਆਂ ਬਣਾਈਆਂ ਤੀ, ਅੱਜ
ਅੱਜ ਪਕੌੜੇ। ਉਹ ਕਹਿੰਦੀ ਮੈਂ ਨਾਨਕੇ ਆਈ ਆ। ਦੋਹਤੀ ਆ ਆਪਣੀ, ਇਹ ਦੋਹਤੀ ਆਈ ਆ। ਸਾਡੇ ਆ ਗਈ, ਇਹ ਸਾਡੇ ਆਈ ਆ ਦੋਹਤੀ। ਅੱਜ ਕਹਿੰਦੀ ਮੈਂ ਨਾ ਆਪਣੇ ਨਾਨਕੇ ਘਰ, ਮੈਨੂੰ ਕੁਛ ਖਿਲਾਓ। ਮੈਂ ਕਿਹਾ ਚੱਲ ਪਕੌੜੇ ਲਾ ਕੇ ਖਿਲਾ ਦਿੰਦੇ ਆ ਵਿਚਾਰੀ ਨੂੰ, ਕੁੜੀਆਂ ਦਾ ਕੀ ਹੁੰਦਾ।
ਹਾਂ, ਮੈਂ ਕਿਹਾ ਚੱਲ ਬਣਾਉਣੇ ਆਪੇ ਪੈਣਗੇ, ਨਾਲੇ ਸਾਨੂੰ ਖਿਲਾ ਦੀਂ।
ਇਹ ਕਹਿੰਦੀ ਮੈਨੂੰ ਘੱਟ ਆਉਂਦਾ, ਮੈਂ ਕਦੇ ਬਣਾਏ ਨਹੀਂ।
ਨਾ, ਦੋ ਤਿੰਨ ਕੁ ਦਿਨ ਰਹੇ, ਸਾਰਾ ਕੁਛ ਸਿਖਾ ਦਾਂਗੇ।
ਇੱਕ ਵਾਰੀ ਬਣਾਏ ਸੀ, ਕਹਿੰਦੀ ਮੇਰੇ ਤੋਂ ਨਾ ਸਹੀ ਨਹੀਂ ਬਣੇ ਹੈਗੇ। ਮੈਂ ਕਿਹਾ ਚੱਲ ਕੋਈ ਨਾ, ਵੀ ਮੈਂ ਬਣਾ
ਮਾਮੀ ਜੀ ਸਾਰਾ ਕੁਝ ਸਿਖਾ ਦੇਣਗੇ, ਉਹਨੇ ਮਾਮੀ ਨਾਲ ਬਣਾ
ਲੂੰਗੀ। ਮੈਂ ਕਿਹਾ ਚੱਲ ਕੋਈ ਨਾ, ਸਿਖਾ ਦਾਂਗੇ ਤੈਨੂੰ।
ਆਹ ਦੇਖੋ, ਤੁਹਾਡੇ ਵੀ ਨੇ।
ਉਹ ਸਾਡੇ ਵੀ ਨੇ ਵਾਲੇ ਛੋਟੇ ਛੋਟੇ ਜਿਹੇ, ਇੰਨਾ ਗੁੱਸਾ ਆਉਂਦਾ ਹੁੰਦਾ ਨਾ।
ਪਤਾ, ਉਹ ਦੂਈਆਂ ਤਾਂ ਇੱਕ ਸਪਰੇਅ ਜਿਹੀ ਦਿੱਤੀ ਤੀ ਮੈਨੂੰ, ਉਹ ਤਾਂ ਸਾਰੀਆਂ ਨੱਠ ਗਏ, ਵੱਡੀਆਂ ਵੱਡੀਆਂ ਤੀ ਬਾਹਰ ਨੱਠ ਜਾਂਦੀਆਂ ਨੇ ਉਹ ਸਪਰੇਅ ਨਾਲ। ਤੇ ਉਹ ਹਾਂ, ਕੀ?
ਆਹ ਹੋਈ ਆ ਨਾ। ਸਿਰਕਾ।
ਦੇਖ ਲਾ ਸਮੈਲ ਖੋਲ੍ਹ ਕੇ। ਇਹ ਨਾ ਫਿਰ ਇਹਨਾਂ ਦੇ ਆਂਡੇ ਹੁੰਦੇ ਨੇ ਪੈਪਾਂ ਦੇ ਵਿੱਚੋਂ, ਉੱਥੋਂ ਨਿਕਲੇ ਨੇ ਛੋਟੇ ਛੋਟੇ ਜਿਹੇ ਬਰੀਕ ਬਰੀਕ ਇਹ।
ਮੈਨੂੰ ਮੁਰੱਬਾ ਜਿਹਾ ਲੱਗੀ ਜਾਂਦਾ।
ਮੁਰੱਬਾ ਨਹੀਂ ਹੁੰਦਾ ਐਕਚੁਅਲੀ। ਸਿਰਕਾ।
ਮੁਰੱਬੇ ਵਰਗਾ।
ਹਾਂ, ਸਿਰਕਾ ਦਾ ਬਹੁਤ ਵਧੀਆ ਸਮੈਲ ਲੱਗਦੀ ਹੈ ਮੈਨੂੰ।
ਮੈਨੂੰ ਪੈਟਰੋਲ ਦੀ। ਆ ਮਿਕਸ ਕਰਦੇ ਮਾਮੀ ਜੀ ਹੁਣ?
ਇਹ ਨਾਲ ਸਾਡਾ ਘਰ ਦਾ ਦੇਸੀ ਸਿਰਕਾ।
ਦੇਸੀ ਕਿਵੇਂ ਵਧੀਆ?
ਦੇਸੀ ਉਹ ਇਹ।
ਚਾਹੇ ਦਹੀਂ ਪਾ ਲਓ, ਚਾਹੇ ਸਿਰਕਾ ਪਾ ਲਓ।
ਖੜ ਜਾ ਉੱਚੀ।
ਮੈਂ ਤਾਂ ਸਿਰਕਾ ਹੀ ਪਾਉਂਦੀ
ਅੱਛਾ।
ਚਾਹੇ ਤਾਂ ਦਹੀਂ ਪਾ ਲਓ, ਚਾਹੇ ਸਿਰਕਾ ਪਾ ਲਓ।
ਹਾਂ, ਉਹਦੇ ਨਾਲ ਵਧੀਆ ਥੋੜ੍ਹੀ ਟੇਸਟ ਆ ਜਾਂਦਾ ਹੈ। ਪਹਿਲਾਂ ਵੀ ਮੈਂ ਤਾਂ ਏਦਾਂ ਹੀ ਸਿਰਕਾ ਹੀ ਪਾ ਦਿੰਦੀ ਹਾਂ, ਜੇ ਨਾ ਹੋਵੇ ਦਹੀਂ ਵੀ ਪਾ ਦਿੰਦੇ ਨੇ ਕਈ। ਪਤਾ ਕੀ ਆ, ਹਾਜ਼ਮਾ ਆ ਜਾਂਦਾ ਹੈ।
ਹਾਂ, ਇਹ ਵੀ ਹੈ, ਵਰਨਾ ਬੰਦਾ ਔਖਾ ਜਿਹਾ ਰਹਿੰਦਾ ਬਾਅਦ ਚੋਂ।
ਕਈ ਮਿੱਠਾ ਸੋਡਾ ਪਾ ਲੈਂਦੇ ਨੇ ਵਿੱਚ, ਉਹ ਵੀ ਠੀਕ ਰਹਿੰਦਾ।
ਉਹ ਤਾਂ ਉਹਨਾਂ ਨੂੰ ਹੁੰਦਾ ਗੁਲਗੁਲਿਆਂ ਚ ਮਾੜਾ ਜਿਹਾ।
ਨਾ, ਇਹ 'ਚ ਵੀ ਪਾ ਲੈਣ, ਉਹ ਤਾਂ ਚਾਹੇ ਆਟੇ 'ਚ ਪਾ ਲਓ, ਹਾਜ਼ਮਦਾਰ ਠੀਕ ਰਹਿੰਦੇ ਨੇ।
ਉਵੇਂ ਉਹ ਹਾਜ਼ਮ ਦੇ ਤੌਰ ਤੇ ਤਾਂ ਠੀਕ ਆ।
ਐਤੀ ਬਣੂ।
ਹਾਂ, ਹੁਣ ਬਣਾ ਦੇਣਾ।
ਚਲੋ।
ਜਲੇਬੀ ਕਿਵੇਂ ਬਣਦੀਆਂ ਨੇ?
ਇਹਨੂੰ ਕੱਟ ਕੇ ਨਾ, ਉਹਦੇ ਵਿੱਚ ਧੋ ਕੇ ਰੱਖ ਲਓ, ਚਾਹੇ ਉਹ ਬੜੇ ਚ ਪਾ ਲਓ ਉੱਪਰ।
ਹਾਂਜੀ।
ਚਲੋ ਜੀ, ਆਪਾਂ ਚੱਲੀਏ ਠੰਡੀ ਜਗ੍ਹਾ 'ਚ, ਜਾਂ ਬਣ ਜਾਣਗੇ, ਆ ਜਾਣਗੇ।
ਖਾਣ ਆ ਜਿਓ।
ਉਹ ਜੀ ਹੁਣ ਆਪਣੇ ਪਕੌੜੇ ਬਣਦੇ ਪਏ ਨੇ।
ਥੋੜਾ ਜਿਹਾ ਨਾ ਸੇਕ ਕਰਕੇ ਕੱਲ ਉਹਦੇ ਤੇ ਲਾਏ ਨੇ, ਤਾਂ ਕਰਕੇ ਉੱਪਰ ਜਿਹਾ ਲੱਗ ਰਿਹਾ। ਭੱਠੀ ਤੇ ਫਟਾਫਟ ਹੋ ਜਾਂਦੀ ਆ।
ਭੱਠੀ ਫਿਰ ਛੇਤੀ ਕਰ ਦਿੰਦੀ ਆ ਗਰਮ, ਇਹ ਹਜੇ ਥੋੜਾ ਜਿਹਾ ਹੌਲੀ ਕਰ ਰਹੀ ਆ। ਇਹ ਆਪਾਂ ਇੱਧਰ ਟਿਸ਼ੂ ਰੱਖ ਰਹੇ ਤਾਂ ਕਿ ਜਿਹੜਾ ਜ਼ਿਆਦਾ ਐਕਸਟਰਾ ਆਇਲ ਆ ਉਹ ਸਾਈਡ ਤੇ ਨਿਕਲ ਜਾਵੇ, ਵਰਨਾ ਤੇ ਪਕੌੜਿਆਂ ਤੇ ਲੱਗਿਆ ਰਹਿ ਜਾਂਦਾ।
ਹੂੰ।
ਤਾਂ ਆਪਾਂ ਇਸ ਪਕੌੜੇ ਕੱਢਾਂਗੇ, ਹਜੇ ਬਣਦੇ ਪਏ ਨੇ, ਥੋੜੇ ਜਿਹੇ ਕੱਚੇ ਨੇ। ਇਹ ਆਪਣਾ ਆਹ ਲੱਗ ਗਿਆ। ਆਪਾਂ ਅੱਜ ਬਣਾਏ ਨੇ ਆਲੂ ਤੇ ਪਿਆਜ਼ ਵਾਲੇ ਪਕੌੜੇ। ਅਗਲੀ ਵਾਰ ਆ ਕੇ ਮਾਮੀ ਜੀ ਕਿਹੜੇ ਪਕੌੜੇ ਖਵਾਓਗੇ, ਬ੍ਰੈਡ ਵਾਲੇ ਜਾਂ ਪਨੀਰ ਵਾਲੇ?
ਟਿੱਕੀਆਂ।
ਠੀਕ ਹੈ, ਡਨ।
ਪਨੀਰ ਵਾਲੇ ਵੀ ਬਣਾਵਾਂਗੇ,
ਫਿਰ ਤਾਂ ਜਲਦੀ ਆਉਂਗੀ ਮੈਂ।
ਟਿੱਕੀਆਂ ਬਣਾਵਾਂਗੇ ਟਿੱਕੀਆਂ।
ਠੀਕ ਹੈ ਜੀ। ਇੱਧਰ ਆਪਾਂ ਮਾਮਾ ਜੀ ਵਾਸਤੇ ਚਾਹ ਧਰਦੇ ਪਏ ਆ।
ਤੈਂ ਨੀ ਪੀਣੇ?
ਨਹੀਂ, ਮੈਂ ਨਹੀਂ ਪੀਣੀ, ਮੈਂ ਇੱਕ ਟਾਈਮ ਹੀ ਪੀਣੀ ਹੁੰਦੀ ਆ, ਜ਼ਿਆਦਾ ਚਾਹ ਨਹੀਂ। ਛੇਤੀ ਬਣ ਜਾਓ। ਥੋੜੇ ਜਿਹੇ ਹੋਰ ਸੇਕ ਲਵਾ ਕੇ ਕੱਢਣੇ ਨੇ ਕਿ ਹੋ ਗਏ ਮਾਮੀ ਜੀ?
ਹਾਂ, ਨਾ ਨਾ ਨਾ, ਬਸ ਆਹ ਸੇਕ ਲੱਗੂ ਹੁਣ।
ਉਧਰ ਆਪਾਂ ਸਾਰਿਆਂ ਵਾਸਤੇ ਚਾਹ ਧਰਤੀ ਹੈ ਕਿਉਂਕਿ 1 ਵੱਜ ਗਏ ਨੇ, ਦੁਪਹਿਰ ਦੀ ਚਾਹ ਦਾ ਟਾਈਮ ਹੋ ਗਿਆ ਹੈ। ਇਹ ਕੜਾਹੀ ਮੋਟੀ ਹੋਣ ਕਰਕੇ ਥੋੜਾ ਜਿਹਾ ਆਪਾਂ ਨੂੰ ਲੇਟ ਹੋ ਰਿਹਾ, ਵਰਨਾ ਛੇਤੀ ਬਣ ਜਾਂਦੇ। ਉਹ ਗਰਮ ਹੋਣ ਨੂੰ ਟਾਈਮ ਲਾਉਂਦੀ ਹੈ।
ਹਾਂ,
ਜਦੋਂ ਜਿਵੇਂ ਬਰਾਊਨ ਜਿਹੇ ਹੋ ਰਹੇ ਨੇ, ਥੋੜੇ ਜਿਹੇ ਗੋਲਡਨ ਜਿਹੇ ਹੋਣ ਲੱਗ ਜਾਣ, ਉਦੋਂ ਫਿਰ ਕੱਢ ਲਾਂਗੇ।
ਬਸ ਹੁਣ ਬਣ ਜਾਣੇ ਨੇ ਤਾਂ। ਹੁਣ ਭੱਖ ਜੂਗੀ। ਕੁਛ ਵੈਸੇ ਨੂੰ ਪਤਾ ਨਹੀਂ ਕਹਿੰਦੇ ਬੋਲੀ ਜਾਂਦੇ ਜ਼ਿਆਦਾ ਹੋ ਜਾਂਦਾ ਹੈ। ਪਹਿਲਾਂ ਵੀ ਇੱਥੇ ਆਇਆ ਕਦੇ ਕਈ ਵਾਰ।
ਹੂੰ, ਅੱਛਾ।
ਅੱਜ ਪਟਿਆਲੇ ਜਾਣਾ ਸੀ, ਬੈਂਕ ਵੀ ਜਾਣਾ ਹੈ, ਜੀ ਨਹੀਂ ਕਰਦਾ ਜਾਣ ਨੂੰ ਕਹਿੰਦਾ।
ਹਾਏ, ਇੱਕ ਆਪਣੇ ਹੁਣ ਪਟਿਆਲੇ ਮੀਂਹ ਵੀ ਪੈਣ ਲੱਗ ਜਾਂਦਾ, ਉਹਦੇ ਨਾਲ ਭੜਦੈ ਹੋ ਜਾਂਦੀ ਹੈ।
ਹੂੰ।
ਮੈਂ ਗਈ ਸੀ ਬੈਂਕ 'ਚ।
ਅਸੀਂ ਨਾ ਆਏ ਫਿਰ ਉੱਥੇ ਜਾਂਦੇ ਆ ਦਸ ਇਹ ਤੇ ਕੀ ਕਹਿੰਦੇ ਹੁੰਦੇ ਨੇ, ਐਤਵਾਰ ਵਾਲੇ ਦਿਨ ਸਵੇਰੀਆਂ ਗੁਰਦੁਆਰੇ ਜਾਂਦੇ ਹਾਂ ਅਸੀਂ।
ਥਾਪਰ। ਇੱਧਰ ਅਲੰਗ।
ਇੱਥੇ ਦੁੱਖ ਨਿਵਾਰਨ ਸਾਹਿਬ ਰੋਜ਼ ਮੀਂਹ ਪੈਂਦਾ, ਆਏ ਐਤਵਾਰ ਨੂੰ ਮੀਂਹ ਪੈਂਦਾ ਹੀ ਆ।
ਦੁੱਖ ਨਿਵਾਰਨ ਸਾਹਿਬ ਜੀ ਦੇ। ਤੁਹਾਡੇ ਕਰਕੇ ਮੌਸਮ ਰੱਬ ਠੰਡਾ ਕਰ ਦਿੰਦਾ।
ਸਵੇਰੇ ਸਾਜਰੇ ਹੀ ਚਲੇ ਜਾਂਦੇ ਹੁੰਦੇ ਅਸੀਂ।
ਅੱਛਾ, ਕਿੰਨੇ ਕੁ ਵਜੇ?
ਕੱਲ ਅਸੀਂ ਫਤਿਹਗੜ੍ਹ ਸਾਹਿਬ ਵੀ ਜਾਏ ਆ, ਉੱਥੇ ਵੀ ਮੀਂਹ ਪੈ ਰਿਹਾ ਸੀ।
ਰੱਬ ਤੁਹਾਡੇ ਵਾਸਤੇ ਪਹਿਲਾਂ ਹੀ ਮੌਸਮ ਠੰਡਾ ਕਰ ਦਿੰਦਾ, ਦੇਖੋ।
ਹੂੰ।
ਬਸ ਬਣ ਗਏ।
ਚੱਲ ਜੀ, ਆ ਬਣ ਗਿਆ।
ਹੁਣ ਆਪਾਂ ਇਹਨਾਂ ਨੂੰ ਇੱਧਰ
ਹੁਣ ਬਸ ਨਾ ਆਪਾਂ ਇਹਨਾਂ ਦੇ ਉਹ ਕਰ ਦਾਂਗੇ ਜਾਂ ਸਾਰੇ ਕੱਢੇ ਜਾਣਗੇ ਹਨਾ।
ਚਾਟ ਮਸਾਲਾ।
ਤੇ ਸਾਰਿਆਂ ਤੇ ਪਾ ਦਾਂਗੇ।
ਹੂੰ ਦੇਖੋ।
ਬਾਕੀ ਤੂੰ ਖਾ ਕੇ ਦੇਖ ਲਈ, ਨਾਲੇ ਮਾਮਾ ਖਾ ਕੇ ਦੇਖ।
ਆਪਾਂ ਇਹਨੇ ਚਾਟ ਮਸਾਲਾ ਪਾ ਕੇ ਮਾਮਾ ਜੀ ਨੂੰ ਟੇਸਟ ਕਰਵਾਉਂਦੇ ਆ।
ਕਚੌਰੀਆਂ ਮਨਦੀਪ ਲਾ ਲਈ ਹੁੰਦੀ ਆ, ਉਹ ਵਧੀਆ ਲਾ ਲੈਂਦੀ ਆ।
ਅੱਛਾ।
ਪਕੌੜੇ ਮੈਂ ਬਣਾ ਲੈਂਦੀ ਹੁੰਦੀ ਆ, ਦਰਸ਼ਨ ਦੇ ਵੀ ਦੋ ਚਾਰ।
ਸਾਰੇ ਸਪੈਸ਼ਲਿਸਟ ਨੇ ਅਲੱਗ-ਅਲੱਗ ਚੀਜ਼ਾਂ 'ਚ।
ਕੱਲ੍ਹ ਅਸੀਂ ਕਿਹਾ ਚੱਲ ਪਕੌੜੀਆਂ ਬਣਾ, ਆਹ ਕਚੌਰੀਆਂ ਬਣਾਵਾਂਗੇ।
ਕਚੌਰੀਆਂ ਹੁਣ ਮੌਸਮ ਜਿਹਾ ਹੈਗਾ ਹੀ ਹੈ ਜਾ।
ਬਸ ਉਦੋਂ ਹੀ ਖਾਧੀ ਜਾਂਦੀਆਂ ਨੇ, ਬਸ ਇੱਕ ਦੋ ਉਹ ਮੁੜ ਕੇ ਨਹੀਂ ਜੀ ਕਰਦਾ।
ਹਾਂ, ਗਰਮ ਗਰਮ।
ਆ ਤੇਰੇ ਮਾਮੇ ਨੇ ਦੋ ਕੁ ਬਚਦੀ ਹੁੰਦੀ, ਤੇਰੇ ਮਾਮੇ ਨੇ ਖਾਧੀਆਂ, ਇੱਕ ਡੇਢ ਕੁ ਪਈ ਹੋਣੀ ਮੈਨੂੰ, ਇੱਕ ਪਈ ਹੋਣੀ। ਸਵੇਰੇ ਚਾਹ ਨਾਲ ਲੈ ਗਏ ਤੇ
ਉਹ ਫਿਰ ਜ਼ਿਆਦਾ ਬਾਸੀ ਵੀ ਹੋ ਜਾਂਦੀ ਆ, ਆਪਾਂ ਨੂੰ ਵੀ ਖਰਾਬ ਕਰ ਸਕਦੀ ਆ ਨਾ, ਇਹ ਵੀ ਹੁੰਦਾ।
ਇੱਕ ਆ ਹੁਣ ਖਰਾਬ ਕਰਦੀਆਂ ਨੇ ਨਾ।
ਦੇਖੋ, ਔਗੀ ਕਿੱਥੇ ਆ? ਮੈਂ ਜਦ ਤੋਂ ਆਈ ਆ ਮੈਨੂੰ ਔਗੀ ਨਹੀਂ ਦਿਸੀ।
ਗੱਡੀ ਹੇਠਾਂ ਪਈ ਹੋਣੀ।
ਹਾਂ, ਮੈਂ ਪਤਾ ਨਹੀਂ ਕਿੱਥੇ ਚਲੇ ਗਈ ਔਗੀ। ਅਮਨ ਹੋਣੀ ਸਕੂਲ ਚ ਨੇ, ਨਵਰੂਪ ਨੂੰ ਆ ਕੇ ਤਾਂ ਮੌਜ ਲੱਗ ਜੂਗੀ।
ਹੋਰ ਉਹ ਅਮਨ ਉਹਨਾਂ ਨੂੰ ਕੱਲ ਛੁੱਟੀ ਸੀ, ਪਰਸੋਂ ਨਾਲੇ ਤੇ ਗਏ, ਪਰਸੋਂ ਅਸੀਂ ਦਸਵੀਂ ਤੇ ਗਏ ਸੀ ਮੱਥਾ ਟੇਕਣ ਪਿਛਲੇ ਪਿੰਡ।
ਅੱਛਾ ਜੀ। ਆਹ ਆਪਣੇ ਲੁਧਿਆਣੇ ਕਿਹੜਾ ਹੈ?
ਹਾਂ, ਲੁਧਿਆਣੇ ਜਿਹੜੇ ਚਾਵਲ ਧੋਰ ਨੇ। ਤੇ ਕੱਲ ਫਿਰ ਅਸੀਂ ਪਹਿਲਾਂ ਉੱਥੇ ਚਲੇ ਗਏ, ਫਿਰ ਅਸੀਂ ਉੱਧਰ ਚਲੇ ਗਏ ਫਤਿਹਗੜ੍ਹ ਸਾਹਿਬ।
ਠੀਕ।
ਅਸੀਂ ਆਏ ਹਾਂ 11 ਵਜੇ, 10 ਵਜੇ, 9:30, 10 ਵਜੇ। ਬੀਬੀ ਨੂੰ ਰੋਟੀ ਉਹਨਾਂ ਮਨਦੀਪ ਨੇ ਦੇ ਦਿੱਤੀ।
ਚਲੋ ਵਧੀਆ।
ਅਸੀਂ ਪ੍ਰਸਾਦਾ ਛਕਿਆ।
ਬੀਬੀ ਆਉਂਦੇ ਜਾਂਦੇ ਨਹੀਂ ਹੈਗੇ ਕਿਤੇ।
ਮੈਂ ਇਹਨੂੰ ਕਹਿੰਦੀ ਹੁੰਦੀ ਹਾਂ ਵੀ ਉੱਥੇ ਛੱਡ ਦਿੰਦੀ ਹਾਂ।
ਕਿਤੇ ਨਹੀਂ, ਮੈਂ ਇੰਨਾ ਗਿਆ ਬੀਬੀ ਦਾ ਹੁਣ ਉਰੀ ਜੀ ਲਾ ਕੇ ਬੈਠੇ ਨੇ।
ਕਹਿੰਦੀ ਮੈਨੂੰ ਔਖਾ,
ਮੈਂ ਬਾਹਰ ਫਿਰਿਆ ਕਰੋ।
ਕਹਿੰਦੀ ਮੈਨੂੰ ਆਉਂਦੇ ਔਖਾ ਲੱਗਦਾ।
ਮਾਮੀ ਬਿਨਾਂ ਜੀ ਨਹੀਂ ਲੱਗਦਾ ਹੈਗਾ। ਪਹਿਲਾਂ ਨੀਤੂ ਸੀਗੀ, ਹੁਣ ਤੁਸੀਂ ਹੋ। ਇੱਕ ਦੂਜੇ ਦਾ ਹੌਸਲਾ। ਮੈਨੂੰ ਲੱਗਿਆ ਮਾਮਾ ਜੀ ਆਏ ਨੇ,
ਹੈਂ?
ਬਲਵਿੰਦਰ ਮਾਮਾ ਜੀ।
ਆ ਗਏ।
ਮੈਨੂੰ ਲੱਗਿਆ ਸੀਗਾ ਪਰ ਆਏ ਨਹੀਂ ਹੈਗੇ।
ਨਹੀਂ ਲੱਗਿਆ ਹੋਣਾ।
ਜਿਵੇਂ ਕੋਈ ਸਕੂਟਰੀ ਕੱਢ ਕੇ ਲੈ ਕੇ ਗਿਆ ਹੋਵੇ। ਆਹ ਵਾਲੀ ਬਨਾਰਸੀ ਚੁੰਨੀ ਆ, ਇਹ ਨਾ ਤਿਲਸਦੀ ਬਹੁਤ ਆ।
ਹਾਂ, ਕਿਹਨੇ ਦਿੱਤਾ ਤੀ ਉਹ?
ਇਹ ਮੈਨੂੰ ਇਧਰ ਭੂਆ ਕੋਲੋਂ ਆਇਆ ਸੀਗਾ।
ਸੋਹਣਾ ਸੂਟ ਸੀ।
ਅਲੱਗ ਜਿਹਾ ਕਲਰ ਲੱਗਿਆ ਮੈਨੂੰ, ਸੋਹਣਾ ਲੱਗਿਆ। ਹਜੇ ਤਾਂ ਕਾਟਨ ਜਿਹੇ ਦੇ ਦੇਖੂੰਗੀ ਮੈਂ ਸੂਟ ਸਵਾਣੇ ਨੇ
ਸੂਟ ਵਧੀਆ।
ਆਪਣਾ।
ਕਾਟਨ ਦੇ ਹੁਣ ਤਾਂ ਲੰਘ ਤਾਂ ਨਹੀਂ ਲੱਗਣੇ।
ਉਹ ਮੇਰੇ ਕੋਲ ਇੱਕ ਪਿਆ ਹੀ ਆ। ਮੈਂ ਹਾਂ ਪਹਿਲਾਂ ਮੈਂ ਸੋਚ ਰਹੀ ਕਿ ਸਵਾਵਾਂ ਨਾ ਸਵਾਵਾਂ, ਮੈਂ ਖੁਦ ਹੀ ਸਿੱਖ ਕੇ ਨਹੀਂ ਤਾਂ ਖੁਦ ਹੀ ਟਰਾਈ ਕਰੂੰਗੀ।
ਹਾਂ, ਤੂੰ ਆਪ ਕਰਕੇ ਦੇਖ ਲਈ ਨਾਲੇ ਕਾਟਨ ਦੇ।
ਪਰ ਮੈਨੂੰ ਡਰ ਲੱਗਦਾ ਮੇਰਾ ਸੂਟ ਨਾ ਖਰਾਬ ਹੋ ਜਾਵੇ।
ਨਹੀਂ, ਐ ਨਹੀਂ ਹੁੰਦੇ। ਇਹ ਤਾਂ ਹੁਣ ਪਹਿਲੀ ਵਾਰ ਤੋਂ ਸੂਟ ਆਪਾਂ ਸੂਟ ਹੀ ਸਿਉਣੇ ਪੈਣਗੇ ਆਪਾਂ ਨੂੰ।
ਮੌਸਮ ਹੋਰ ਹੀ ਲੋਟ ਦਾ ਹੋਇਆ ਪਿਆ, ਧੁੱਪ ਹੈ, ਕਦੇ ਬੱਦਲ ਹੈ। ਕੱਲ ਦੇਖਿਆ ਸੀ, ਕੱਲ ਮੀਂਹ ਪੈ ਰਿਹਾ, ਫਿਰ ਵਿੱਚ ਜੀ ਬੱਦਲ ਆ ਗਿਆ ਸ਼ਾਮ ਨੂੰ ਐਨ ਸਾਫ਼ ਸੂਫ ਹੋ ਕੇ।
ਹਾਂ, ਜਦੀ ਧੁੱਪ ਪੜਦਾ।
ਪਟਿਆਲਾ ਦਾ ਪੂਰਾ ਮੰਨਿਆ ਜਾਂਦਾ, ਜੇ ਮੀਂਹ ਪੈਣ ਲੱਗ ਜਾਵੇ ਪੂਰਾ ਡੁੱਬ ਕੇ ਹੀ ਹਟੂਗਾ।
ਪਟਿਆਲਾ, ਚੰਡੀਗੜ੍ਹ,
ਹੂੰ।
ਇੱਧਰ ਸ਼ਿਮਲੇ ਸੁਮਲੇ ਕਹਿੰਦੀ ਬਹੁਤ ਨੁਕਸਾਨ ਹੋਇਆ। ਉਹ ਹਟਦੇ ਨੀ ਲੋਕ ਹਨ।
ਉਹੀ ਆ, ਇੱਕ ਥੋੜਾ ਸਰਕਾਰਾਂ ਨੂੰ ਵੀ ਚਾਹੀਦਾ ਥੋੜਾ ਜਿਹਾ ਠੀਕ ਜਿਹਾ ਰੱਖਣ, ਵਧੀਆ ਰੋਡਸ ਵਗੈਰਾ ਕਰ ਲੈਣ। ਆਪਣੇ ਅਜੇ ਰੋਡਸ ਦਾ ਜ਼ਿਆਦਾ ਔਖਾ ਏ।
ਹੂੰ।
ਹਜੇ ਤਾਂ ਵੱਡੀ ਨਦੀ ਦਾ ਦੇਖ ਹੀ ਜਾ ਰਹੇ ਨੇ, ਕਿਉਂਕਿ ਪਿਛਲੇ ਪਿਛਲੇ ਸਾਲ ਆਏ ਸੀ ਹੜ੍ਹ ਆਪਣੇ।
ਹੋਰ ਹੁਣ ਵੀ ਤਾਂ ਕਿੰਨਾ ਪਾਣੀ ਆ।
ਪਟਿਆਲਾ ਤਾਂ ਉਵੇਂ ਡੁੱਬ ਜਾਂਦਾ, ਇਹ ਚੀਜ਼ ਦੀ ਮਾਰ ਹੈ ਪਟਿਆਲੇ ਨੂੰ। ਥੋੜੇ ਜਿਹੇ ਰਹਿ ਗਏ ਬਸ, ਇਹ ਕੱਢਣ ਤੋਂ ਬਾਅਦ ਉਹ ਕਰ ਲਾਂਗੇ। ਆਪਣੀ ਚਾਹ ਬਣਦੀ ਪਈ ਹੈ। ਪਕੌੜੇ। ਇਹ ਮੋਟੀ ਚੀਨੀ ਪਾਉਂਦੇ ਹੋ? ਜਿਵੇਂ ਸ਼ੱਕਰ ਵੀ ਪਾ ਲੈਂਦੇ ਹੁੰਦੇ ਨੇ।
ਹੂੰ। ਹਾਂ, ਸ਼ੱਕਰ ਜਾੜਾਂ ਦੁਖਣ ਲੱਗ ਜਾਂਦੀ,
ਹਾਂ, ਸ਼ੱਕਰ ਮੇਰਾ ਸਿਰ ਦੁਖਣ ਲਾ ਦਿੰਦੀ, ਜਿਵੇਂ ਜਿਹੜੀ ਮੁਸਕ ਜਿਹੀ ਹੁੰਦੀ ਆ।
ਬਹਿ ਜਾਂਦੀ ਹੈ ਕਈ ਵਾਰ। ਉਹ ਸ਼ੱਕਰ ਸਾਡੀ ਉਹ ਐ ਵਧੀਆ ਹੁੰਦੀ ਆ, ਘਰ ਵਾਲੀ ਵਧੀਆ, ਤੇ ਮੈਨੂੰ ਤਾਂ ਜਾੜਾਂ ਦੁਖਦੀਆਂ ਨੇ।
ਘਰ ਵਾਲੀ ਵਧੀਆ ਹੁੰਦੀ ਹੈ। ਹੁੰਦਾ ਹੈ।
ਆਹ ਦੇਖੀ ਉਹ ਲੈ ਕੇ ਨਾਲੇ ਮਾਮੇ ਨੂੰ ਦੇ।
ਮੈਨੂੰ ਦੋ ਤੁਸੀਂ ਪਲੇਟ ਜਾਂ ਫਿਰ ਕੁਛ ਵੀ ਆਪਾਂ।
ਐਸੇ ਤੇ ਦਿਖਾ ਕੇ ਲੈ ਜਾ ਥੋੜੇ, ਨਾਲੇ ਤੂੰ ਦੇਖ ਲੈ ਟਰਾਈ ਕਰਕੇ, ਫਿਰ ਹੁਣ ਤਾਂ ਪਾ ਕੇ ਕੁਝ ਬਣਨਾ ਨਹੀਂ।
ਐਂਡ ਆਪਾਂ ਇੱਕ ਚਾਟ ਮਸਾਲਾ ਪਾ ਲੈਣਾ।
ਦੋ ਕੁ ਪਹਿਲਾਂ ਦਿਖਾ ਦੇ, ਫਿਰ ਚਾਟ।
ਤੁਸੀਂ ਮਾੜਾ ਜਿਹਾ ਚਾਟ ਮਸਾਲਾ ਪਾ ਦਿਓ, ਮੈंने ਲੈ ਕੇ ਜਾਣੀ ਹੈ। ਉਹ ਗਰਮ ਪਏ ਨੇ, ਥੋੜਾ ਜਿਹਾ ਪਾ ਦਿਓ, ਜ਼ਿਆਦਾ ਨਾ ਪੈ ਜਾਵੇ। ਬਸ ਠੀਕ ਹੈ।
ਬਾਕੀ ਇਹਨਾਂ ਨੂੰ ਬਾਅਦ ਚ ਪਾ ਲੈਂਦੇ ਨੇ।
ਹੂੰ।
ਨਾਲੇ ਤੂੰ ਖਾ ਕੇ ਦੇਖ।
ਮੈਂ ਮਾਮਾ ਜੀ ਨੂੰ ਪਹਿਲਾਂ ਖਵਾ ਕੇ ਮਾਮਾ ਜੀ ਦੇ ਰਿਵਿਊ ਲੈ ਕੇ ਆਨੇ ਨੇ, ਤੁਸੀਂ ਵੀ ਦੇਖੋ। ਮਾਮਾ ਜੀ, ਆ ਲਓ ਮਾਮਾ ਜੀ, ਦੱਸੋ ਕਿਵੇਂ ਬਣੇ ਨੇ ਪਕੌੜੇ?
ਲਿਆਓ।
ਹਜੇ ਥੋੜੀ ਥੋੜੀ ਚਾਹ ਬਣਦੀ ਪਈ ਹੈ।
ਪਕੌੜੇ ਬਣੇ ਨੇ, ਪਹਿਲਾਂ ਪਿਆਜ਼ ਕੱਟਿਆ,
ਉਸ ਤੋਂ ਬਾਅਦ ਦੱਸੋ ਦੱਸੋ।
ਫਿਰ ਲੂਣ ਮਿਰਚ ਪਾ ਕੇ ਮਸਾਲਾ ਉਹਦੇ ਵਿੱਚ, ਆਟੇ 'ਚ, ਬੇਸਣ 'ਚ, ਫਿਰ
ਆਟੇ 'ਚ ਬੇਸਣ।
ਵਧੀਆ।
ਵਧੀਆ ਨੇ। ਬਸ ਚਾਹ ਬਣਦੀ ਪਈ ਹੈ, ਫਿਰ ਮੈਂ ਲੈ ਕੇ ਆਉਂਦੀ ਹਾਂ ਚਾਹ ਨਾਲ ਤੇ ਸੌਸ ਨਾਲ।
ਬਹੁਤ ਵਧੀਆ। ਇੱਕ ਨਾ ਉੱਥੇ ਚੂਰਨ ਜਿਹਾ ਪਿਆ, ਉਹ ਪਾ ਦਿਓ ਉੱਪਰ।
ਚਲੋ ਮਾਮਾ ਜੀ ਤੋਂ।
ਪਾਇਆ?
ਚਾਟ ਮਸਾਲਾ ਪਾਇਆ ਹੈ ਹਜੇ, ਉਹ ਪੂਰਾ ਅੱਛੀ ਤਰ੍ਹਾਂ ਮਿਕਸ ਕਰਕੇ ਪਾਉਂਦੀ ਹਾਂ ਮੈਂ।
ਹਾਂ ਹਾਂ। ਹੂੰ। ਫਿਰ ਲਿਆ।
ਬਸ ਅਪਰੂਵਲ ਹੋ ਗਿਆ ਮਾਮਾ ਜੀ ਤੋਂ, ਤੇ ਹੁਣ ਆਪਾਂ ਚਾਹ ਨਾਲ ਲੈ ਕੇ ਆਉਂਦੇ ਹਾਂ ਸਾਰਿਆਂ ਵਾਸਤੇ।
ਮਾਮਾ ਜੀ ਕਹਿੰਦੇ ਬਹੁਤ ਵਧੀਆ ਬਣੇ ਨੇ, ਬਹੁਤ ਵਧੀਆ ਬਣੇ ਨੇ ਮਾਮਾ ਜੀ ਕਹਿੰਦੇ। ਬਸ ਆਪਾਂ ਚਾਟ ਮਸਾਲਾ ਨਾ ਹੁਣ ਇਹਦੇ ਵਿੱਚ ਜਾਂ ਫਿਰ ਕੋਈ ਹੋਰ ਭਾਂਡੇ ਜਿਹੇ 'ਚ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਛੇਤੀ ਛੇਤੀ ਆਪਣੀ ਚਾਹ ਵੀ ਬਣ ਗਈ ਤੇ ਇੱਧਰ ਪਕੌੜੇ। ਇਹ ਇੱਕ ਸੌਸ ਹੁਣ ਲੈ ਜਾਣੇ, ਇੱਕ ਮੈਂ ਬਾਅਦ 'ਚ ਲੈ ਜਾਣਾ।
ਇੱਕ ਇੱਥੇ ਰੱਖ ਲਾ ਸਾਈਡ ਕਰਕੇ,
ਹਾਂ, ਤਾਂ ਆਪਾਂ ਨੇ ਬਣਾਇਆ ਹੁਣ ਪਕੌੜੇ, ਦੇਖੋ।
ਦੇਖ ਖਾ ਕੇ।
ਚਲੋ।
ਆਪਾਂ ਚਾਹ ਬਣਾ ਲਈ, ਚਾਹ ਦੇ ਨਾਲ ਛਕਾਂਗੇ ਪਕੌੜੇ। ਵੈਸੇ ਥੋੜੇ ਖਾਦੇ ਜਾਂਦੇ ਨੇ, ਮੇਰੇ ਤੋਂ ਤਾਂ ਖਾਦੇ ਨਹੀਂ ਜਾਂਦੇ ਹੈਗੇ, ਪਰ ਕੱਲ ਕਚੌਰੀਆਂ ਖਾ ਲਈਆਂ, ਫਿਰ ਤਲਿਆ ਹੋਇਆ ਰੋਜ਼ ਖਰਾਬ ਕਰਦਾ, ਕਦੇ ਗਲ ਦੁਖਣ ਲੱਗ ਜਾਂਦਾ। ਫਿਰ ਉੱਥੋਂ ਆਪਾਂ ਕੰਮ ਜਿਹਾ ਨਿਬੇੜਦੀ ਹੈ ਪਹਿਲਾਂ। ਬੀਬੀ ਤੈਨੂੰ ਪਕੌੜੇ ਖਿਲਾ ਦਈਏ?
ਇੱਕ ਪਕੌੜਾ ਦੇ ਦੇ।
ਆ ਬੀਬੀ ਪਕੌੜਾ ਮੰਗ ਰਹੀ ਹੈ, ਦੇਖ ਲਓ
ਇੱਕ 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 ਦੇ ਦੇ ਇੱਕ।
ਬੀਬੀ ਪਕੌੜਾ। ਫਿਰ ਚਾਹ ਨਾਲ ਖਾ ਲਿਓ, ਚਾਹ ਨਾਲ।
ਸਵੇਰੇ ਦਵਾਈ ਕਾਹਦੇ ਨਾਲ ਲਈ ਤੀ?
ਬੀਬੀ ਸਵੇਰੇ ਦਵਾਈ ਕਾਹਦੇ ਨਾਲ ਲਈ ਸੀ?
ਕਾਦੀ ਲਈ ਤੀ?
ਕਾਹਦੀ ਸੌਰੀ?
ਪਕੌੜੇ ਬਣ ਗਏ, ਹੋ ਗਏ ਤਿਆਰ, ਦੇ ਮਿੰਟ ਚ ਬਣਾ ਦੇ।
ਖਾਓ ਆਓ ਖਾਓ। ਬਹੁਤ ਘੈਂਟ ਬਣੇ ਨੇ। ਉਹ ਮਸਾਲਾ ਜਿਹਾ ਬਹੁਤ ਵਧੀਆ ਲੱਗਦਾ ਉੱਪਰ ਭੁੱਕੇ ਤੋਂ।
ਹਾਂ, ਚਾਟ ਮਸਾਲਾ ਟੇਸਟ ਕਰ ਦਿੰਦਾ ਵਧੀਆ।
ਪਤਾ ਉਹ ਥੋੜਾ ਜਿਹਾ ਉਹਦੇ ਕਰਕੇ ਨਾ ਥੋੜਾ ਟਾਈਮ ਲੱਗਦਾ, ਭੱਠੀ ਤੇ ਤਾਂ ਮਿੰਟ ਲੱਗਦੇ ਆ।
ਹੂੰ।
ਛੇਤੀ ਬਣ ਜਾਂਦੇ ਨੇ। ਉਹ ਆਪਣੀ ਨਾ ਕੜਾਈ ਥੋੜੀ ਜਿਹੀ ਮੋਟੀ ਸੀ, ਉਹਦੇ ਕਰਕੇ ਥੋੜਾ ਟਾਈਮ ਲੱਗਾ। ਹਾਂਜੀ।
ਉਹ ਜਾਮਣਾ ਨੇ ਪੂਰਾ ਗੰਦ ਪਾਤਾ ਦੇਖੋ। ਹੁਣ ਸਵੇਰੇ ਫਿਰ ਰੜਕਾ ਫੇਰਨਾ ਹੈ ਮਾਸੀ ਇੱਥੋਂ?
ਉਹਦੇ ਨਾਲ ਇਕੱਠੇ ਕਰਾਂਗੇ, ਫੌੜੇ ਨਾਲ ਇਕੱਠੇ ਕਰਕੇ।
ਹਾਂ, ਫਿਰ ਬਾਅਦ ਚ ਰੜਕਾ ਮਾਰ ਦੇਣਾ।
ਹਾਂ,
ਜਾਮਣਾ ਬਹੁਤ ਲੱਗੀ ਵੀ ਆ ਦੇਖੋ, ਕਿੰਨ ਦਿਖਣੀਆਂ ਨਹੀਂ ਇਹ ਚ ਵੀਡੀਓ ਚ, ਪਰ ਆ ਜਾਮਣਾ ਦੇਖੋ, ਬੁਰਾ ਹਾਲ ਹੋਇਆ ਪਿਆ ਇੱਥੇ।
ਬਹੁਤ ਝੜਦੀਆਂ ਸਮੈਲ
ਮੈਂ ਸਵੇਰੇ ਇੱਧਰ ਤੋਂ ਆਣ ਸਾਰ ਨਾ ਇੱਥੇ ਚੁਗਣ ਲੱਗ ਗਈ ਜਾਮਣਾ। ਹੁਣ ਤਾਂ ਸਾਰੀਆਂ ਦੈੜ ਦੂੜਤੀਆਂ, ਖਰਾਬ ਜੀਆਂ ਹੋ ਗਈਆਂ। ਮੇਰੇ ਆਂਦੇ ਨੂੰ ਮਾਸੜ ਵੀ ਮੁੱਠੀ ਮੁੱਠੀ ਭਰੀ ਖੜਾ ਤੀ।
ਉਹ ਦੂਜਾ ਨੀ ਵੀਰ, ਹਾਂ ਬਹੁਤ ਖਾਂਦੇ ਨੇ।
ਦੂਜਾ ਮਾਸੜ, ਹਾਂ। ਫਿਰ ਬਾਹਰ ਅੰਦਰ ਨਾ ਉਹ ਕੁੱਤਾ ਜਿਹਾ ਭੌਂਕ ਰਿਹਾ ਤਾਂ।
ਹੂੰ।
ਅੱਜ ਕੱਲ ਨਾ ਜਿਹੜੇ ਅਵਾਰਾ ਕੁੱਤੇ ਆ ਬਹੁਤ ਭੌਂਕਦੇ ਆ, ਜ਼ਿਆਦੇ ਭੌਂਕਣ ਲੱਗ ਗਏ ਅਵਾਰਾ ਕੁੱਤੇ, ਕੁਝ ਜ਼ਿਆਦੇ ਹੋ ਗਏ।
ਹਾਂ, ਬਹੁਤ ਜ਼ਿਆਦੇ, ਬਹੁਤ ਜ਼ਿਆਦਾ।
ਸਫਾਈ ਜੀ ਕਰਨੀ ਆ ਇਹਨਾਂ ਦੀ, ਕੁੱਤੇ ਜ਼ਿਆਦੇ ਅਵਾਰੇ ਹੋ ਗਏ। ਇਸ ਕਰਕੇ ਫਿਰ ਮਾਸੜ ਮੈਨੂੰ ਛੱਡ ਕੇ ਆਇਆ, ਕਹਿੰਦਾ ਕੁੱਤਿਆਂ ਤੋਂ ਬਚ ਕੇ ਰਹੋ, ਕੁੱਤੇ ਆਪਣੇ ਜ਼ਿਆਦੇ ਹੋ ਗਏ।
ਹਾਂ, ਆਇਆ ਤੂੰ ਛੱਡਣ, ਫਿਰ ਉਹ ਗੇਟ ਕੋਲ ਖੜਾ ਰਿਹਾ ਨਾ, ਫਿਰ ਤੂੰ ਅੰਦਰ ਵੜ ਗਈ ਜ਼ਿਆਦਾ।
ਹਾਂ ਹਾਂ, ਹੋਰ ਕਿਉਂਕਿ ਜਿਹੜੇ ਆਲੇ ਦੁਆਲੇ ਵਾਲੇ ਕੁੱਤੇ ਆ ਨਾ, ਸਾਨੂੰ ਕੱਟਣ ਨੂੰ ਬਹੁਤ ਜ਼ਿਆਦਾ ਫਿਰਦੇ ਨੇ, ਵੀ ਇਹਨਾਂ ਨੂੰ ਹਲਕਾ ਦੀ, ਆਪ ਤਾਂ ਹਲਕੇ ਹੋਏ ਨੇ, ਸਾਨੂੰ ਵੀ ਹਲਕਾਉਣ ਨੂੰ ਤਿਆਰ ਬੈਠੇ ਨੇ।
ਅਸੀਂ ਕੈਮਰਿਆਂ 'ਚ ਨੂੰ ਦੇਖਦੇ ਤੇ।
ਚਲੋ ਹੁਣ ਘਰ ਚੱਲੀਏ ਵਾਪਸ। ਲਓ ਜੀ, ਮੈਂ ਇੱਥੇ ਬਖਸ਼ੀ ਵਾਲਾ ਕੇ ਹੁਣ ਵੀਡੀਓ ਸਟਾਰਟ ਕੀਤੀ ਆ। ਆਪਣੇ ਫੋਨ 'ਚ ਤਾਂ ਨਹੀਂ ਮੈਂ ਬਣਾਈ ਹੈਗੀ ਅੱਜ, ਕਿਉਂਕਿ ਨਾ ਮੇਰੀ ਉਹ ਫੋਨ ਨਾ ਮੈਂ ਆਪਣਾ ਘਰੇ ਛੱਡਿਆ ਸੀ, ਕਿਉਂਕਿ ਮੈਂ ਇੱਥੇ ਨਾ ਦਵਾਈ ਲੈਣ ਆਈ ਸੀਗੀ ਇੱਥੇ ਪਟਿਆਲੇ, ਡੈਂਟਿਸਟ ਕੋਲ। ਮੇਰੇ ਦੰਦ ਨੇ ਨਾ ਕਈ ਦਿਨ ਹੋ ਗਏ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਿਆ ਪਿਆ ਇਹ, ਇੰਨਾ ਜ਼ਿਆਦਾ ਦੁਖਦਾ ਹੈ ਨਾ ਦੰਦ। ਤੇ ਦੂਜਾ ਇੱਧਰ ਨਾ ਸਾਡੇ ਬੋਰ ਹੋ ਰਿਹਾ, ਜਿਹੜਾ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ ਤਾਂ ਉੱਧਰ ਉਹਦੇ ਕੰਮ 'ਚ ਫਿਰ ਜਸਪਾਲ ਉਹਨਾਂ ਨੇ ਇੱਧਰ ਸਮਾਨ ਜਿਹਾ ਲੈ ਕੇ ਜਾਣਾ ਸੀ। ਫਿਰ ਜਾਂਦੇ ਜਾਂਦੇ ਮੈਂ ਕਿਹਾ ਚੱਲ ਮੈਨੂੰ ਇੱਧਰ ਮਾਸੀ ਕੋਲ ਉਤਾਰ ਦਿਓ, ਕਿਉਂਕਿ ਜਮਾਂ ਹੀ ਨੇੜੇ ਆਈ ਸੀ ਨਾ ਮੈਂ ਦਵਾਈ ਲੈਣ।
ਜਾਮਣਾ ਖਾਣ।
ਜਾਮਣਾ, ਹਾਂ ਇੱਥੇ ਜਾਮਣਾ ਆਉਣ ਸਾਰ ਪਹਿਲਾਂ ਮੈਂ ਜਾਮਣਾ ਚੁਗਣ ਲੱਗ ਗਈ। ਮੇਰੀ ਵੀ ਕਿਸੇ ਨੇ ਮੈਨੂੰ ਦੇਖਿਆ ਨਹੀਂ ਮੈਂ ਵੀਡੀਓ ਬਣਾ, ਨਹੀਂ ਤਾਂ ਮੇਰੀ ਵੀਡੀਓ ਬਣਾ ਲੈਂਦਾ ਜਾਮਣਾ ਚੁਗਣੇ ਦੀ। ਮੈਂ ਵੀ ਆਪਦਾ ਕੈਮਰਾ ਉਹ ਫੋਨ ਦੂਜਾ ਜਿਹੜਾ ਨਵਾਂ ਲਿਆ ਉਹ ਵੀ ਘਰੇ ਹੀ ਭੁੱਲ ਆਈ, ਕਿਉਂਕਿ ਜਿਹੜਾ ਮੈਂ ਨਵਾਂ ਫੋਨ ਲਿਆ ਨਾ ਮੈਂ ਉਹ 'ਚ ਸਿੰਮ ਹਜੇ ਕੋਈ ਨਹੀਂ ਪਾਇਆ ਹੈਗਾ। ਮੈਂ ਹਜੇ ਵੀਡੀਓ ਲਈ ਉਹ ਰੱਖਿਆ ਹੋਇਆ, ਸਿੰਮ ਮੇਰਾ ਦੂਜੇ ਫੋਨ 'ਚ ਹੈ, ਦੂਜਾ ਮੈਂ ਲੈ ਕੇ ਜਾਂਦੀ ਹਾਂ ਹਰੇਕ ਕਿਤੇ। ਤੇ ਹੁਣ ਆਪਾਂ ਬਸ ਮੈਨੂੰ ਹੁਣ ਮਾਸੀ ਉਹਨੇ ਘਰ ਛੱਡਣ ਚੱਲੇ ਆ। ਸ਼ਾਮ ਤੱਕ ਮੈਂ ਇੱਥੇ ਹੀ ਸੀਗੀ, ਫਿਰ ਉੱਧਰ ਤਾਂ ਜਸਪਾਲ ਹੋਣੀ ਘਰ ਨੂੰ ਚਲੇ ਗਏ। ਫਿਰ ਉਹਨਾਂ ਨੂੰ ਕਿਹਾ ਤਾਂ ਮੈਂ 2 ਘੰਟੇ ਹੋਰ ਰੁਕੂੰਗੀ, ਇਸ ਕਰਕੇ ਫਿਰ ਹੁਣ ਮੈਂ ਘਰ ਜਾ ਰਹੀ ਹਾਂ, ਹੁਣ ਵਾਪਸ ਛੱਡਣ ਚੱਲੇ ਆ ਮਾਸੜ ਹੋਣੀ। ਮਾਸੜ ਪਿੱਛੇ ਆ ਗਏ, ਬਸ ਪੱਗ ਪੁੱਗ ਸੈੱਟ ਕਰ ਰਹੇ ਨੇ, ਗੱਡੀ ਕੱਢਣ ਲੱਗੇ ਆ। ਹੁਣ ਅਸੀਂ ਬਾਹਰੇ ਆ ਗਏ, ਬਾਹਰੇ ਨਾ ਤੁਹਾਨੂੰ ਜਾਮਣਾ ਦਿਖਾਉਂਦੀ ਹਾਂ ਪਹਿਲਾਂ। ਦੇਖੋ ਬਾਹਰ ਕਿੰਨੀਆਂ ਖਿੰਡੀਆਂ ਹੋਈਆਂ ਨੇ ਸਾਹਮਣੇ।
ਕਿੰਨਾ ਮੀਂਹ ਪੈ ਰਿਹਾ, ਕਿੰਨਾ ਮੀਂਹ ਪੈ ਗਿਆ। ਹਰਦਾਸ ਉੱਥੇ ਆਪਣਾ ਕੀ ਬਾਰਨ ਤੋਂ ਮੀਂਹ ਪਿਆ ਨੀ ਸਰਹੰਦ ਰੋਡ ਤੇ।
ਹਾਂ।
ਵਧੀਆ ਜਣੀ ਉੱਧਰ ਨਹੀਂ ਹੈਗਾ, ਭਾਦਸੋਂ ਰੋਡ ਕਨੀ ਨਹੀਂ ਹੈਗਾ ਐਨਾ। ਮਾੜੇ ਮੋਟੇ ਜਿਹੇ ਬੱਦਲ ਜਿਹੇ ਹੋਏ ਵੇ ਨੇ ਹਲੇ ਤਾਂ। ਦੇਖੋ ਕਿੰਨਾ ਮੀਂਹ ਪੈ ਰਿਹਾ।
ਹੈ ਥੋੜਾ ਹੀ ਉਹ ਖਲਾਰਾ ਜਿਹਾ ਵੱਧ ਪੈ ਜਾਂਦਾ ਇਹਦਾ।
ਵਧੀਆ ਗਰਮੀ ਆ ਵੀ ਬਹੁਤ ਜ਼ਿਆਦਾ ਗਰਮੀ ਸੀ 2 ਦਿਨ ਦੀ।
ਚੱਲ ਲੈ
ਚਲੋ ਹਟ ਗਿਆ, ਬਹੁਤ ਘੱਟ ਹੋ ਗਿਆ, ਫੇਰ ਹੋਣ ਲੱਗ ਗਿਆ।
ਫੇਰ ਆ ਗਿਆ।
ਤੂੰ ਬੋਲਦਾ ਕਿ ਨਹੀਂ ਆਉਂਦਾ? ਸਾਡੀ ਬੈਲ ਲੈ ਕੇ ਕਲਿੱਪ ਇੱਧਰ ਉਹ ਕਰ।
ਉੱਥੇ ਖੜ ਜਾ ਸਾਹਮਣੇ, ਬਾਅਦ ਚ ਬਾਜ਼ਰੀ ਫੋਨ ਕਰਨਾ। ਬਹੁਤ ਭੁੱਖ ਲੱਗੀ ਤੀ, ਜਿਹੜਾ ਕੰਮ ਹੋਣਾ ਤਾਂ ਸਾਡਾ ਹੋ ਗਿਆ ਖਤਮ।
ਸਵੇਰ ਦਾ
ਹੁਣ ਅਸੀਂ ਸੁੱਖੀ ਸਾਂਦੀ ਆ ਕੇ ਰੋਟੀ ਖਾਣ ਲੱਗੇ ਆ, ਦੁਪਹਿਰ ਦੇ 2:30-3 ਵੱਜ ਗਏ। ਤੇ ਹੁਣ ਨਾਨੀ ਵਿਚਾਰੀ ਉਹ ਪੈ ਗਈ, ਥੱਕ ਗਈ ਹੁਣ, ਥੱਕ ਗਈ ਬਹੁਤ ਬੁਰੀ ਤਰ੍ਹਾਂ ਥੱਕ ਗਈ।
ਥੱਕ ਗਏ ਅਸੀਂ ਸਾਰੇ,
ਗਰਮੀ ਵੀ ਬਹੁਤ ਹੋ ਗਈ ਸੀ ਸਵੇਰੇ, ਮੀਂਹ ਪਰ ਬਹੁਤ ਜ਼ਿਆਦਾ ਪਿਆ ਜਦ ਅਸੀਂ ਆਏ।
ਪਰ ਰੋਟੀ ਦੀ ਵੀ ਬਹੁਤ ਭੁੱਖ ਲੱਗੀ ਸੀ ਸਾਨੂੰ।
ਹਾਏ ਜਦ ਸਵੇਰੇ ਆਏ ਤੇ ਮੀਂਹ ਕਿੰਨਾ ਕੁ ਪਿਆ, ਅਸੀਂ ਤਾਂ ਆਰਾਮ ਨਾਲ ਆਏ ਤੇ ਹੌਲੀ ਹੌਲੀ, ਮੈਂ ਕਿਹਾ ਆਰਾਮ ਨਾਲ ਆ ਜਾਓ।
ਅਸੀਂ ਭੱਜ ਨੱਠ ਨਾਲ ਉੱਥੇ ਰੋਟੀ ਖਾ ਕੇ ਆਏ ਨੇ, ਚਾਹ ਚਾਹ ਵੀ ਨਹੀਂ ਪੀਤੀ ਆਏ ਸਵੇਰ ਦੀ, ਚਾਹ ਵੀ ਨਹੀਂ ਪੀਤੀ।
ਹੋਰ
ਮੈਂ ਤਾਂ ਨਠਾ ਲਈ ਗੱਡੀ, ਮੈਂ ਕਿਹਾ ਪੁਲ 'ਚ ਪਾਣੀ ਨਾ ਖੜ ਜੇ ਕਿਤੇ।
ਨਾ ਨਾ ਅਸੀਂ ਆਰਾਮ ਨਾਲ ਆਏ ਵੀ ਇੰਨਾ ਤਾਂ ਮੀਂਹ ਪੈ ਰਿਹਾ ਤਾ।
ਬਹੁਤ ਵਧੀਆ ਰੋਟੀਆਂ ਖਾ ਲੀਆਂ,
ਹੁਣ ਰੋਟੀ ਖਾ ਲਏ ਬਸ, ਅਸੀਂ ਹੁਣ ਘੰਟੇ ਕੁ ਤੱਕ ਜਾ ਤੁਰਾਂਗੇ ਨਾ, ਹਲੇ ਆਰਾਮ ਕਰ ਲਈਏ, ਸਵੇਰ ਦੇ ਨਾ ਥੱਕੇ ਪਏ ਆ।
ਥੋੜਾ ਰੈਸਟ ਜਿਹਾ ਕਰ ਲਈਏ ਥੋੜਾ ਜਿਹਾ।
ਸਾਡਾ ਜ਼ਰੂਰੀ ਕੰਮ ਸਾ ਉਹ ਨਿਪਟ ਗਿਆ, ਬਸ ਵਾਹਿਗੁਰੂ ਸੁੱਖੀ ਸਾਂਦੀ ਹੁਣ ਸਾਰੇ ਹਸੀ ਖੁਸ਼ੀ ਸੁੱਖੀ ਆਪਣੇ ਘਰਾਂ ਰਹਿਣ, ਬਸ ਆਹੀ ਉਮੀਦ ਅੱਜ ਤੋਂ ਬਾਅਦ ਬਸ।
ਬੰਦ ਕਰ ਦੇ। ਸਾਧੂਗੜ੍ਹ,
ਹਾਂ, ਸਾਧੂਗੜ੍ਹ।
ਸਾਧੂਗੜ੍ਹ। ਮੀਂਹ ਦੇਖੋ ਬਹੁਤ ਪੈ ਰਿਹਾ ਆਲੇ ਦੁਆਲੇ, ਦੇਖੋ ਇੰਨਾ ਪਾਣੀ, ਉਹ ਪਾਣੀ ਖੜਾ।
ਹਾਂ, ਕਿੰਨਾ ਮੀਂਹ ਆ। ਮੇਰੇ ਖਿਆਲ ਆਪਣੇ ਨਹੀਂ ਆਉਣਾ ਇੰਨਾ, ਹਨੀ?
ਨਾ ਨਾ, ਵਧੀਆ, ਇੱਧਰੋਂ ਉੱਧਰੋਂ ਜਾਓ।
ਬਹੁਤ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ। ਚਲੋ ਵਧੀਆ, ਗਰਮੀ ਤੋਂ ਰਾਹਤ ਮਿਲ ਗਈ ਫੇਰ। ਅੱਗੇ ਪਹਿਲਾਂ ਹਰਦਾਸਪੁਰ ਕੰਨੀ ਕੋਲ ਸੀਗਾ, ਉਹ ਤੋਂ ਬਾਅਦ ਬੰਦ ਹੋ ਗਿਆ ਹਨੀ। ਫੱਗਣ ਮਾਜਰੇ ਦੀ ਹੁੰਦੀ ਬਸ। ਅੱਗੇ ਖਰੋੜੇ ਤੋਂ ਫੇਰ ਸ਼ੁਰੂ ਹੋ ਗਿਆ। ਆ ਦੇਖੋ ਸਾਧੂਗੜ੍ਹ, ਪਾਣੀ ਖੜਾ ਸੜਕਾਂ ਤੇ ਬਹੁਤ ਜ਼ਿਆਦਾ। ਉੱਥੇ ਖਰੋੜੇ ਕੋਲ ਬਹੁਤ ਜ਼ਿਆਦਾ ਖੜਾ ਸੀ। ਉਹ ਉੱਪਰ ਨੂੰ ਪੁੱਲ ਤੇ ਜਾਂਦੀਆਂ ਨੇ ਗੱਡੀਆਂ, ਟਰੈਕਟਰ।
ਬਾਏ ਬਾਏ ਭੂਆ।
ਰੋ ਰਿਹਾ।
ਚੰਗਾ ਭੂਆ, ਬਾਏ ਬਾਏ।
ਬਾਏ।
ਉਹ ਛੱਡ ਆ ਵੀ।
ਬਾਏ।
ਆਹ ਦੇਖ ਕੀ ਕਰਦਾ, ਮੈਂ ਪਤਾ ਨੀ ਕੀ ਕਹਿੰਦਾ।
ਹੱਥ ਤੈਰਦਾ, ਹੱਥ ਤੈਰਦਾ ਨਾ ਪੁੱਤ, ਨਿਆਣਾ ਬੱਚਾ ਹੈ।
ਹੋਰ ਹੋਰ ਹੋਰ।
ਚਲੋ
ਹੱਥ ਤੈਰਦਾ।
ਚਲੋ ਚੱਲੀਏ।
ਚੱਲੀਏ ਹੁਣ ਆਪਣੇ ਘਰ ਨੂੰ।
ਮੇਰੀ ਕੋਲ ਦੇ।
ਹੋਰ ਬੱਦਲ ਹੋ ਰਿਹਾ ਬਾਹਰ, ਲੇਟ ਹੋ ਰਹੇ ਆ।
ਆਹ ਦੇ ਆ ਵੀ ਨੇ ਸੀਟ ਖਰਾਬ ਕਰੀ ਹੋਈ।
ਹੂੰ।
ਆ ਵੀ ਨੇ ਸੀਟ ਖਰਾਬ ਕਰੀ ਆ। ਆਹ
ਭਾਈ ਹਾਲੇ ਪੀਪੜ ਹੈ।
ਕਿਹਨੂੰ ਨਾ।
ਇਹਨੂੰ। ਚਲੋ ਸਾਡੇ ਮਗਰ ਟਰੈਕਟਰ ਲੈ ਕੇ ਆ।
ਚੰਗਾ ਭੂਆ, ਬਾਏ ਬਾਏ, ਦਾਦੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਸੀ, ਸਤਿ ਸ੍ਰੀ ਅਕਾਲ।
ਚਲੋ ਕੰਜਰ, ਹੋਰ ਕਰ, ਥੋੜੀ ਜਿਹੀ ਹੋਰ ਕਰ ਤੇ ਕਰੀ ਕਰੀ।
ਪੁੱਤ, ਆਸ਼ੀਰਵਾਦ ਲੈ ਲਾ।
ਪਿੱਛੇ ਪਿੱਛੇ ਕਾਹਨੂੰ ਹੁੰਨੀ ਐ? ਪੁੱਤ, ਆਸ਼ੀਰਵਾਦ ਲੈ ਲੈ।
ਪਿੱਛੇ ਕਿਉਂ ਹੁੰਦੀ ਆ ਪੁੱਤ? ਆ ਗਈ, ਆ ਲੈ ਆਸ਼ੀਰਵਾਦ।
ਆਸ਼ੀਰਵਾਦ ਲੈ ਲੈ।
ਇਹਨੂੰ ਵੀ ਦੇ ਦੇ।
ਇਹਨੂੰ ਵੀ, ਮੈਨੂੰ ਵੀ।
ਆ ਲੈ ਪੁੱਤ, ਹੁਣ ਤੂੰ ਲੈ ਲੈ। ਆ ਲੈ, ਤੂੰ ਵੀ ਲੈ ਗਈ ਹੁਣ, ਦੋ ਵਾਰੀ ਲੈ ਲਿਆ।
ਠੀਕ ਹੈ, ਠੀਕ ਹੈ,
ਆ ਲੈ।
ਬਸ ਬਸ, ਦੇਖ ਲੈ।
ਆ ਲੈ ਪੁੱਤ, ਤੂੰ ਵੀ ਲੈ ਲੈ।
ਆਸ਼ੀਰਵਾਦ ਦੇ ਰਿਹਾ ਸਾਰਿਆਂ ਨੂੰ। ਬੀਬੀ ਦੀ ਰੀਸ, ਨਾਨੀ ਦੀ ਰੀਸ ਕਰ ਰਿਹਾ।
ਹੁਣ ਹੋ ਗਿਆ ਬਸ ਮਨ।
ਹੁਣ ਹੋ ਗਿਆ ਜਵਾਨ।
ਥੋੜੀ ਨਾ ਚਲਾ।
ਆ ਮੂੰਹ ਤੇ ਨਾ ਲੱਗੇ ਤੇਰੇ।
ਓਏ।